ഓണത്തെ വാപ്പുടാനേയാടാ മടക്കാനോ സർപ്പായിട്ട് വായോ സർപ്പായിട്ട് വായോ മടക്കിച്ചിന്ന് കൈവരിനാ ആം ഓണത്തെ യാാ കുറൊളി ത്രോടി ത്രോടി ശോര ഓ ഓ കൊക്കല്ലേ ਪੜੋ ਦੇਖ ਤਾਂ ਲੱਗਦਾ ਚੋਰਾ ਵੇਖਦੇ ਹਾਂ ਹਾਂ ਹੋ ਗਿਆ ਨਾ ਬੜੀਆ ਹਾਂ ਕੋਈ ਵੇਖੀ ਹੈ ਜੀ ਨਹੀਂ ਨਾ ਨਹੀਂ ਆਹ ਹੋ ਗਿਆ ਇਹ ਆਉਂਦੇ ਆ ਮੋਟਾ ਨੂੰ ਪਾ ਲਿਆ ਹੱਥ ਹਾਂ ਪਾ ਲਿਆ ਹਾਂ ਚੱਲ ਇਹ ਹੁਣ ਅੱਗੇ ਚੱਜੀ ਗੱਲ ਕਰਾਂਗੇ ਹਾਂ ਜਿਆਦਾ ਕਰਨਾ ਉਹ ਇੱਕ ਗੇਟ ਹੈ ਦੇਖੋ ਖੋਲ ਕੇ ਲਾਉਂਦਾ ਆਉਂਦਾ ਪਾ ਲਿਆ ਹਾਂ ਜੀ ਉਹ ਲੱਗਿਆ ਨਹੀਂ ਪਾ ਲਿਆ ਹ ਲੈ ਗਿਆ ਮੈਂ ਮੈਂ ਟੋ ਮੈਂਟੋ ਲੈ ਗਿਆ ਸੱਜਿਆ ਥੇ ਗਿਆ ਮੈਂ ਹਾਂ ਜੀ ਅਜੀਤ ਸ਼ਰਮਾ ਹੋਇਆ ਕਿ ਵੀ ਇਹ ਮੋਟਰਸਾਈਕਲ ਪਾਰਕਿੰਗ ਚ ਲਾ ਕੇ ਤੇ ਵਸਨੀਕੇ ਕੋ ਗਏ ਆ ਤੇ ਦੋ ਮੋਟਰਸਾਈਕਲ ਸਵਾਰ ਆਏ ਨੇ ਇੱਕ ਆਪਣੇ ਮੋਟਰਸਾਈਕਲ ਤੇ ਬੈਠਾ ਰਿਹਾ ਜਦੋਂ ਅੰਦਰ ਆਇਆ ਤੇ ਦੂਜਾ ਫੋਨ ਤੇ ਲੱਗਾ ਰਿਹਾ ਇੱਧਰ ਉੱਧਰ ਰੌਂਡੀ ਲਾਉਂਦਾ ਰਿਹਾ ਤੇ ਜਦੋਂ ਉਹਨਾਂ ਨੇ ਹਿਸਾਬ ਲਾਇਆ ਕਿ ਜਿਹੜਾ ਮੋਟਰਸਾਈਕਲ ਆ ਗਿਆ ਉਹਦਾ ਟਾਈਮ ਲੱਗ ਜਾਣਾ ਤੇ ਉਹਨਾਂ ਨੇ ਕੀਤਾ ਕਿ ਵੀ ਡੁਪਲੀਕੇਟ ਚਾਬੀ ਲਈ ਜਾਣਾ ਤਾਲਾ ਤੋੜਿਆ ਇਹ ਨਹੀਂ ਪਤਾ ਲੱਗਾ ਸੀਸੀਟੀਵੀ ਕੈਮਰਾ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਸੀਸੀਟੀਵੀ ਕੈਮਰਾ ਥੋੜੀ ਦੂਰ ਸੀਗੀ ਤੇ ਮੋਟਰਸਾਈਕਲ ਮਰਖਾਲਾ ਵੀ 5-7 ਮਿੰਟ ਹੀ ਹੋਰ ਇੱਧਰ ਉਹਨਾਂ ਘੁੰਮ ਘੁਮ ਫੇਰ ਕੇ ਉਹਨਾਂ ਦਾ ਟਾਈਮ ਕੱਢ ਕੇ ਤੇ ਨਾਲ ਹੀ ਮੋਟਰਸਾਈਕਲ ਚੋਰੀ ਕਰਕੇ ਤਹਿਸੀਲ ਦੇ ਵਿੱਚੋਂ ਇੰਨੀ ਫਾਸਟ ਗਏ ਨੇ ਭਾਵੇਂ ਅੱਗੇ ਸੜਕ ਦੇ ਕਹਿਣਾ ਵੱਜ ਜਾਂਦੇ ਪਰ ਬਹੁਤ ਫਾਸਟ ਨਿਕਲੇ ਨੇ ਉਥੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਨਾਲ ਹੀ ਸਿਟੀ ਠਾਣੇ ਦੀ ਕੰਦ ਸਾਂਝੀ ਕੰਦ ਹੈ ਮਤਲਬ 50 ਫੁੱਟ ਪੁਰਾਣੀ ਤਹਿਸੀਲ ਤੋਂ ਨਾਲ ਹੀ ਸਿਟੀ ਠਾਣਾ ਐਨਰਾਈ ਥਾਣਾ ਮੀਨ ਆਲ ਤੇ ਐਨਰਾਈ ਥਾਣਾ ਨਾਲ ਆ ਤੇ ਨਾਲ ਜੇਲ੍ਹ ਰੋਡ ਦੇ ਵਿੱਚ ਚਾਉਂਗਾ ਜਿਹੜਾ ਉੱਥੇ ਇਹ ਪੁਲਿਸ ਦਾ ਨਾਕਾ ਬਹੁਤ ਵੱਡਾ ਹੁੰਦਾ ਇੱਕ ਗਰਲ ਕਾਲਜ ਦੇ ਅੱਗੇ ਸਕੂਲ ਦੇ ਬਾਹਰ ਵੀ ਜਿਹੜਾ ਨਾਕਾ ਜਿਹੜਾ ਨਾ ਬਹੁਤ ਵੱਡਾ ਹੁੰਦਾ ਥਾਂ ਥਾਂ ਤੇ ਨਾਕੇ ਲੱਗੇ ਹੁੰਦੇ ਨਾਲ ਕਾਰਨ ਮੋਟਰਸਾਈਕਲ ਚੋਰ ਜਿਹੜੇ ਉਥੋਂ ਲੰਘ ਜਾਂਦੇ ਆ ਤੇ ਕਿੱਡੀ ਹੈਰਾਨੀ ਦੀ ਗੱਲ ਆ ਵੀ ਦੇਖੋ ਕਿੰਨੀਆਂ ਚੋਰੀਆਂ ਹੋਈਆਂ ਕਿੰਨੇ ਮੋਟਰਸਾਈਕਲ ਮੈਨੂੰ ਲੱਗਦਾ ਦਿਹਾੜੇ ਤੇ ਦੋ ਚਾਰ ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ ਆ ਪਰ ਇਹਨਾਂ ਤੇ ਕੋਈ ਨੱਥ ਨਹੀਂ ਪਾ ਰਹੀ ਚਲਾਨ ਤੇ ਬੇਹਦ ਹੋ ਰਹੇ ਨੇ ਚਲਾਨ ਲੋਕਾਂ ਦੇ ਕਰਨ ਤੇ ਯੋਰ ਦਿੱਤਾ ਆ ਪਰ ਜਿਹੜੇ ਚੋਰ ਨੇ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨਹੀਂ ਫੜ ਰਹੀ ਅਸੀਂ ਪ੍ਰਸ਼ਾਸਨ ਅਗੇ ਮੰਗ ਕਰਦੇ ਆ ਕਿ ਤੁਹਾਡੇ ਅਗੇ ਬੇਨਤੀ ਆ ਹੱਥ ਜੋੜ ਕੇ ਕਿ ਇਹਨਾਂ ਚੋਰਾਂ ਤੇ ਨੱਥ ਪਾਓ ਜਿਤਿੰਦਰ ਸ਼ਰਮਾ ਪੁੱਤਰ ਸਤਪਾਲ ਸ਼ਰਮਾ ਮੈਂ ਤਹਿਸੀਲ ਗੁਰਦਾਸਪੁਰ ਵਿਖੇ ਗਿਆ ਹੀ ਗਏ ਦੀ ਗਵਾਹੀ ਜੀ ਰਜਿਸਟਰੀ ਵਿੱਚ ਮੰਗਵਾਈ ਪਾਉਣ ਗਿਆ ਹੀਗਾ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਆ ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ 15 20 ਮਿੰਟ ਲੱਗੇ ਹਨ ਉਹਨੂੰ ਸਿਰਫ ਉਹ حساب ਕਰਨੇ ਹੈ ਬਲਕਾਰ ਸਿੰਘ ਦੇ ਨਾਲ ਕਿ ਇਹ ਕਿੰਨੇ ਪੈਸੇ ਤੇਰੇ ਬੰਦੇ ਕੀ ਹਿਸਾਬਤਾ ਹੋਈਗਾ ਤੇ 15 20 ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ ਚ ਆਏ ਆ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ ਤੇ ਫਿਰ ਕੈਮਰੇ ਵਿੱਚੋਂ ਫੋਟੋ ਕਢਾਈ ਉਹਦੀ ਵੀਡੀਓ ਕਢਾਈ ਵੀਡੀਓ ਦੇ ਵਿੱਚ ਦੋ ਮੁੰਡੇ ਆਏ ਆ ਮੁੰਨੇ ਮੁੰਡੇ ਇੱਕ ਨੇ ਪ੍ਰਣਾਮ ਆਪਣੇ ਬਲੇਟਾ ਦਾ ਹੀਗਾ ਮੂਹਰੇ ਨਹੀਂ ਤਿੰਨ ਲੀਟਰ ਦੀ ਗਲੀ ਨੂੰ ਤੇ ਇੱਕ ਇਦਾਂ ਇੱਕ ਮੋਟਰਸਾਈਕਲ ਤੇ ਰਿਆ ਤੇ ਇੱਕ ਟੈਲ ਦਾ ਰਿਆ ਅਲੱਗ-ਅਲੱਗੇ ਜਦੋਂ ਟੈਲ ਦਾ ਰ 10 ਮਿੰਟ ਟੈਲ ਦਾ ਰਿਆ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨਾਂ ਮੋਟਰਸਾਈਕਲ ਮੇਰਾ ਚਾਬੀ ਲਾਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨਾਂ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ-ਮਗਰ ਚੱਲ ਗਿਆ ਤੇ ਜਿਹਦੇ ਵਿੱਚ ਡਾਕਖਾਨੇ ਚੌਂਕ 'ਚ ਨਾਕਾ ਵਾ ਇਦੋਂ ਗਰਲ ਸਕੂਲ ਨਾਲ ਹੀ ਮਤਲਬ ਅੱਧਾ ਦੇ ਕਿਲੋਮੀਟਰ ਤੇ ਦੋ ਹੀ ਨਾਕੀ ਤੇ ਬੰਦਾ ਮਤਲਬ ਮੋਰਚਾ ਲੈ ਕੇ 15 20 ਮਿੰਟ ਚ ਲੈ ਕੇ ਚੱਲ ਗਿਆ ਇਹ ਕੀ ਟਾਈਮ ਕੀ ਇਹ ਸ਼ਾਮ 5 ਵਜੇ ਦਾ